ਹਾਂਜੀ ਜਿਸ ਤਰ੍ਹਾਂ ਕੀ ਆਪਾਂ ਦੇਖ ਰਹੇ ਹਾਂ ਕਿ ਪਿੱਛੇ ਸਾਡੇ ਕੋਲ ਇੱਕ ਵੈਸਟਰਨ ਡਿਸਟਰਬੈਂਸ ਜਾਂ ਸਾਈਕਲੋਨਿਕ ਸਰਕੂਲੇਸ਼ਨ ਦੇ ਨਾਲ ਬਾਰਿਸ਼ ਹੋਈ ਹੈ 19-20 ਜੂਨ ਤੱਕ ਜਿਹੜੀ ਕਿ ਕਾਫੀ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਰਿਕਾਰਡ ਕੀਤੀ ਗਈ ਹੈ ਔਰ ਉਹਦੇ ਨਾਲ ਟੈਂਪਰੇਚਰਸ ਜਿਹੜੇ ਨੇ ਕਾਫੀ ਫਾਲ ਹੋ ਗਏ ਸੀਗੇ ਸੋ ਇੰਨਾ ਟੈਂਪਰੇਚਰਸ ਦੇ ਕਰਕੇ ਹੀ ਜਿਹੜਾ ਮਤਲਬ ਥੋੜੀ ਜੀ ਸਾਨੂੰ ਰਾਹਤ ਮਿਲੀ ਸੀ ਪਰ ਉਸ ਤੋਂ ਬਾਅਦ ਫਿਰ ਟੈਂਪਰੇਚਰ ਜਿਹੜੇ ਗ੍ਰੈਜੂਲੀ ਰਾਈਜ਼ ਹੋਣੇ ਸ਼ੁਰੂ ਹੋ ਗਏ ਸੋ ਹੁਣ ਵੀ 40 ਤੋਂ ਉੱਪਰ ਜਿਹੜਾ ਟੈਂਪਰੇਚਰ ਹੈ ਉਹ ਚੱਲ ਰਿਹਾ ਹੈ ਜਿਹੜਾ ਕਿ ਨਾਰਮਲ ਤੋਂ ਜ਼ਿਆਦਾ ਹੈ ਔਰ ਪਿੱਛੇ ਜੇ ਸਾਡੇ ਕੋਲ ਐਵੇਪੋਰੇਸ਼ਨ ਵੀ ਕਾਫੀ ਜ਼ਿਆਦਾ ਰਿਕਾਰਡ ਕੀਤੀ ਗਈ ਹੈ 14 ਮਿਲੀਮੀਟਰ ਤੱਕ ਜਿਹੜੀ ਡੇਲੀ ਜਿਹੜਾ ਪਾਣੀ ਦੀ ਵਸ਼ਪੀਕਰਨ ਦੇਖਿਆ ਗਿਆ ਜਿਹੜਾ ਕਿ ਕਾਫੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਨਾ ਦਿਨਾਂ ਦੇ ਵਿੱਚ ਸੋ ਕਹਿਣ ਦਾ ਭਾਵ ਹੈ ਕਿ ਇੰਨੀ ਜ਼ਿਆਦਾ ਜਿਹੜੀ ਗਰਮੀ ਹੈ ਜ ਜੇ ਆਪਾਂ ਗਰਮ ਲਹਿਰ ਨੂੰ ਅਸੀਂ ਹੰਡਾਇਆ ਹੈ ਪਿਛਲੇ ਦਿਨਾਂ ਦੇ ਵਿੱਚ ਪਰ ਹੁਣ ਕਾਫੀ ਇੱਕ ਉਮੀਦ ਹੈਗੀ ਹੈ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਬਾਰਿਸ਼ ਹੋਏਗੀ ਔਰ ਇੱਕ ਚੰਗੀ ਬਾਰਿਸ਼ ਜਿਵੇਂ ਲੁਧਿਆਣਾ ਦੀ ਆਪਾਂ ਗੱਲ ਕਰਦੇ ਆ ਤੇ ਲੁਧਿਆਣੇ ਕੋਲ ਸਾਡੇ ਲੁਧਿਆਣੇ ਵਿੱਚ ਸਾਡੇ ਕੋਲ ਜਿਹੜਾ ਕਿਆਲੀ ਪਿਆਣੀ ਟੈਂਪਰੇਚਰ ਜਿਹੜਾ ਉਹ ਚੱਲ ਰਿਹਾ ਸੋ ਇਹ ਜਿਸ ਤਰ੍ਹਾਂ ਦੀਆਂ ਕਈ ਵਾਰੀ ਲੋਕਲ ਕੰਡੀਸ਼ਨਸ ਬਣ ਜਾਂਦੀਆਂ ਸੋ ਲੁਧਿਆਣੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਹੀ ਸਾਨੂੰ ਰਿਲੀਫ ਮਿਲਣ ਦੀ ਸੰਭਾਵਨਾ ਹੈਗੀ ਹੈ ਜਿਸ ਦੇ ਨਾਲ ਕਿ 28 29 30 ਨੂੰ ਬਾਰਿਸ਼ ਹੋ ਸਕਦੀ ਹੈ ਔਰ ਇਹ ਜਿਹੜੀ بارش ਹੈ ਮੋਡਰੇਟ ਟੂ ਹੈਵੀ ਰੇਨਫਾਲ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ ਸੋ ਲੁਧਿਆਣਾ ਤੇ ਇਸਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੋਡਰੇਟ ਰੇਨਫਾਲ ਹੋਣ ਦੀ ਸੰਭਾਵਨਾ ਹੈ ਕਿਉਂਕਿ ਮੌਨਸੂਨ ਦੀ ਕਾਫੀ ਅੱਛੀ ਪ੍ਰੋਗਰੈਸ ਪਿੱਛੋਂ ਦਿਖਾਈ ਜਾ ਰਹੀ ਹੈ ਸੋ ਉਮੀਦ ਕਰਦੇ ਹਾਂ ਕਿ ਜਿਹੜੀ ਇਹ بارش ਹੋਏਗੀ ਇਹਦੇ ਨਾਲ ਆਮ ਲੋਕਾਂ ਨੂੰ ਵੀ ਜਿਹੜੀ ਗਰਮੀ ਤੋਂ ਰਾਹਤ ਮਿਲੇਗੀ ਔਰ ਜਿਹੜੇ ਕਿਸਾਨਾਂ ਨੂੰ ਵੀ ਜਿਹੜੀਆਂ ਫਸਲਾਂ ਆਪਾਂ ਖੇਤ 'ਚ ਦੇਖ ਰਹੇ ਹਾਂ ਝੋਨਾ ਹੈ ਜਾਂ ਆਪਾਂ ਕਹਿ ਸਕਦੇ ਹਾਂ ਨਰਮਾ ਹੈ ਇਹਨਾਂ ਨੂੰ ਮਤਲਬ ਪਾਣੀ ਦੀ ਬਹੁਤ ਲੋੜ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ ਸੋ ਅਗਰ ਬਾਰਿਸ਼ ਹੋ ਜਾਂਦੀ ਹੈ ਤਾਂ ਇਹਦੇ ਨਾਲ ਵੀ ਪਾਣੀ ਦੀ ਪੂਰਤੀ ਹੋ ਜਾਏਗੀ ਅ ਔਰ ਜਿਹੜੇ ਆਪਾਂ ਕਹਿ ਸਕਦੇ ਆ ਕਿ ਹੋਰ ਨਦੀ ਨਾਲਿਆਂ ਦੇ ਜਿਨ੍ਹਾਂ ਦੇ ਵਿੱਚ ਕਾਫੀ ਪਾਣੀ ਦਾ ਲੈਵਲ ਲੋ ਹੋ ਚੁੱਕਿਆ ਹੈ ਉਹ ਵੀ ਲੈਵਲ ਜਿਹੜਾ ਹੈ ਉਹ ਪ੍ਰੋਪਰ ਹੋ ਜਾਏਗਾ ਤਾਂ ਸਾਨੂੰ ਕਾਫੀ ਹੱਦ ਤੱਕ ਜ਼ਰਾ ਤਰਤੀ ਹਟਲਾ ਪਾਣੀ ਨੂੰ ਵਰਤਣ ਦੀ ਲੋੜ ਨਹੀਂ ਪਵੇਗੀ ਸੋ ਉਮੀਦ ਕਰਦੇ ਹਾਂ ਕਿ ਜਿਹੜੇ ਆਉਣ ਵਾਲੇ 28 29 ਤੀਏ ਲੁਧਿਆਣਾ ਜਾਂ ਇਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਚੰਗੀ ਬਾਰਿਸ਼ ਹੋਏਗੀ ਔਰ ਸਾਨੂੰ ਗਰਮੀ ਤੋਂ ਛੁਟਕਾਰਾ ਮਿਲੇਗਾ ਰਿਕਾਰਡ ਵੀ ਕਰ ਦਿੱਤਾ ਗਿਆ ਆ ਐਸ ਸੱਚ ਤਾਂ ਕੋਈ ਰਿਕਾਰਡ ਨਹੀਂ ਕੀਤਾ ਗਿਆ ਕਿਉਂਕਿ ਜੂਨ ਦੇ ਵਿੱਚ ਤਾਂ ਕਾਫੀ ਸਾਡੇ ਕੋਲ ਬਾਰਿਸ਼ ਘੱਟ ਰਿਕਾਰਡ ਹੋਈ ਹੈ ਜਿਸ ਨਾਲ 80 ਮਿਲੀਮੀਟਰ ਤੱਕ ਬਾਰਿਸ਼ ਹੋਣੀ ਚਾਹੀਦੀ ਹੈ ਸਾਡੇ ਕੋਲ 7-8 ਮਿਲੀਮੀਟਰ ਤੱਕ ਹੀ ਬਾਰਿਸ਼ ਰਿਕਾਰਡ ਹੋਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਲੇ ਅਸੀਂ ਉਮੀਦ ਕਰਦੇ ਹੈਗੇ ਹਾਂ ਕਿ ਅੱਛੀ ਬਾਰਿਸ਼ ਹੋਏਗੀ ਪਰ ਰਿਕਾਰਡ ਬ੍ਰੇਕ ਵਾਲੀ ਸਾਡੇ ਕੋਲ ਹਲੇ ਤੱਕ ਕੋਈ ਪ੍ਰੈਡਿਕਸ਼ਨ ਨਹੀਂ ਹੈ